ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlogs ਤੇ। ਅੱਜ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ। ਵੀਡੀਓ ਬਹੁਤ ਜ਼ਿਆਦਾ ਖਾਸ ਆ, ਜਿਨ੍ਹਾਂ ਦੇ ਆਪਣੇ ਬਾਲੇ ਪਾਏ ਹੋਏ ਲੱਕੜ ਦੇ, ਲੱਕੜ ਦੀਆਂ ਜੋੜੀਆਂ ਵਗੈਰਾ ਲੱਗੀਆਂ ਹੋਈਆਂ, ਉਹਨਾਂ ਵਾਸਤੇ ਵੀਡੀਓ, ਕਿਉਂਕਿ ਤੁਹਾਨੂੰ ਪਤਾ ਹੀ ਆ ਹੁਣ ਸਾਉਣ ਦਾ ਮਹੀਨਾ ਚੱਲਦਾ ਹੈ। ਸਾਉਣ ਦੇ ਮਹੀਨੇ 'ਚ ਮੀਂਹ ਪੈਂਦੇ ਆ ਤੇ ਸਿੱਲ ਬਹੁਤ ਜ਼ਿਆਦਾ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਸਿੱਲ ਨਾਲ ਕੀ ਹੈ, ਸਿਉਂਕ ਪਤਾ ਨਹੀਂ ਪੱਕੇ ਥਾਂ ਤੋਂ ਵੀ ਨਿਕਲ ਜਾਂਦੀ। ਤੁਸੀਂ ਦੇਖ ਸਕਦੇ ਹੋ ਕਿਵੇਂ ਸਿਉਂਕ ਕੰਧ ਨੂੰ ਚੜ੍ਹੀ ਜਾਂਦੀ ਹੈ ਅੰਦਰ, ਨਾਲੇ ਆਪਾਂ ਡੇਲੀ ਸਫਾਈ ਕਰਦੇ ਹਾਂ। ਕੋਲੇ ਬੈੱਡ ਪਿਆ, ਬੈੱਡ ਨੂੰ ਵੀ ਲੱਗ ਸਕਦੀ ਆ। ਇੱਦਾਂ ਸਿਉਂਕ ਆ ਜਿਹੜੀ, ਦੇਖੋ ਕਿਵੇਂ ਸਿੱਲ ਦੇ ਨਾਲ ਹੀ ਜਿਹੜੀ ਸਿਉਂਕ ਆ ਸਾਰੀ ਸਿੱਲ ਦੇ ਨਾਲ ਹੀ ਲੱਗਦੀ, ਕਿਉਂਕਿ ਮੀਂਹ ਪੈਂਦੇ ਸ ਧੁੱਪਾਂ ਲੱਗਦੀਆਂ ਨਹੀਂ ਆ ਤੇ ਮੀਂਹ ਨਾਲ ਚਾਰੇ ਪਾਸੇ ਗਿੱਲਾ ਹੁੰਦਾ, ਕੰਧਾਂ ਗਿੱਲੀਆਂ ਹੁੰਦੀਆਂ, ਸਿੱਲੀਆਂ ਹੁੰਦੀਆਂ ਏ, ਫਰਸ਼ਾਂ ਸਿੱਲੀਆਂ ਹੁੰਦੀਆਂ, ਇਸ ਕਰਕੇ ਸਿਉਂਕ ਲੱਗਦੀ ਹੈ। ਇਹ ਸਿਉਂਕ ਨੂੰ ਹਟਾਉਣ ਦਾ ਬਿਲਕੁਲ ਆਸਾਨ ਤੇ ਸੌਖਾ ਤਰੀਕਾ ਦੱਸਦੇ ਆ, ਕਿਉਂਕਿ ਦਵਾਈ ਹੁੰਦੀ, ਦਵਾਈ ਵੀ ਮਹਿੰਗੀ ਆਉਂਦੀ ਹੈ ਤੇ ਬਾਕੀ ਦਵਾਈ ਹੈ ਨਾ ਇੱਦਾਂ ਹੈ ਵੀ ਉਹ ਜ਼ਹਿਰ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ। ਤੇ ਕਈ ਵਾਰ ਆਪਣੇ ਘਰੇ ਬੱਚੇ ਹੁੰਦੇ, ਆਪਾਂ ਦਵਾਈ ਲਾ ਦਈਏ ਫਿਰ ਵੀ ਆਪਾਂ ਡਰ ਹੁੰਦਾ, ਸਮੈਲ ਬਹੁਤ ਜ਼ਿਆਦਾ ਗੰਦੀ ਹੁੰਦੀ ਉਸ ਚੀਜ਼ ਦੀ, ਦਵਾਈ ਦੀ। ਤੇ ਇਹਦਾ ਆਪਾਂ ਘਰੇਲੂ ਦਾ ਤੁਹਾਨੂੰ ਇਲਾਜ ਦੱਸਦੇ ਜਿੰਨਾ ਕਿ ਤੁਹਾਡੀ ਇਹ ਜਿਹੜੀ ਸਿਉਂਕ ਲੱਗੀ ਹੋਈ ਆਰਾਮ ਦੇ ਨਾਲ ਲਹਿ ਜਾਊਗੀ ਤੇ ਮੁੜ ਕੇ ਉਸ ਥਾਂ ਤੇ ਸਿਉਂਕ ਦੁਬਾਰੇ ਨਹੀਂ ਲੱਗਦੀ। ਅੱਵਲ ਤਾਂ ਜਦੋਂ ਸਾਉਣ ਦਾ ਮਹੀਨਾ ਹੁੰਦਾ ਏ, ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ, ਚਾਰੇ ਪਾਸੇ ਆਪਦੇ ਘਰਾਂ ਦੇ ਜਿਵੇਂ ਥੱਲੇ ਫਰਸ਼, ਚਾਰੇ ਪਾਸੇ ਖੂੰਜਿਆਂ ਤੇ ਤੁਸੀਂ ਉਹ ਤੇਲ ਲਗਾ ਦਿਓ। ਤੇਲ ਹੈਗਾ ਡੀਜ਼ਲ, ਬਿੱਡਾਂ ਨੂੰ ਲਗਾ ਦਿਓ, ਤੁਹਾਡੇ ਸਿਉਂਕ ਬਿਲਕੁਲ ਨਹੀਂ ਲੱਗੂਗੀ। ਪੇਟੀਆਂ ਵਗੈਰਾ ਨੂੰ ਲੱਕੜ ਦੇ ਲਾ ਦਿਓ, ਕਿਉਂਕਿ ਡੀਜ਼ਲ ਨਾਲ ਸਿਉਂਕ ਬਿਲਕੁਲ ਨਹੀਂ ਲੱਗਦੀ ਗੀ। ਹੁਣ ਆਪਾਂ ਤੁਹਾਨੂੰ ਲਾਹ ਕੇ ਦਿਖਾਉਂਦੇ ਹਾਂ ਆਪਾਂ ਸਿਉਂਕ ਨੂੰ ਕਿਵੇਂ ਲਾਹੁੰਦੇ ਹਾਂ। ਦੇਖੋ ਕਿੰਨੀ ਸਿਉਂਕ ਇੱਕਦਮ ਹੀ ਚੜ੍ਹ ਗਈ ਹੈ। ਹਾਂਜੀ, ਉਹਦੇ ਲਈ ਕੀ ਕਰਨਾ, ਆਪਾਂ ਡੀਜ਼ਲ ਲੈਣਾ, ਤੁਸੀਂ ਦੇਖ ਸਕਦੇ ਹੋ ਡੀਜ਼ਲ, ਇਹ ਇੰਨੀ ਵਧੀਆ ਚੀਜ਼ ਹੈ ਨਾ ਡੀਜ਼ਲ। ਤੇ ਇੱਕ ਲੈ ਲੈਣਾ ਬੁਰਸ਼, ਤੇ ਇਹ ਨਾਲ ਤੁਸੀਂ ਸਿਉਂਕ ਦੇਖਿਓ ਕਿਵੇਂ ਥੱਲੇ ਲਹਿੰਦੀ। ਆਪਾਂ ਢੱਕਣ ਤੇ ਪਾ ਕੇ ਤੇਲ ਢੱਕਣ ਤੇ ਪਾ ਲੈਣਾ। ਇੱਥੋਂ ਆਪਾਂ ਦੇਖੋ ਜਿਵੇਂ ਜਿਵੇਂ ਥੱਲੇ ਜਾਊਗਾ ਸਿਉਂਕ ਨੇ ਆਪਦੇ ਆਪ ਹੀ ਥੱਲੇ ਲਹਿਣ ਲੱਗ ਜਾਣਾ। ਹਾਂਜੀ, ਦੇਖ ਸਕਦੇ ਆਪਾਂ ਤੇਲ ਪਾਤਾ, ਜਿਵੇਂ ਜਿਵੇਂ ਤੇਲ ਪਾਇਆ ਸਾਰਾ ਥੱਲੇ ਨੂੰ ਚਲ ਗਿਆ, ਥੱਲੇ ਜਮਾ ਜੜ ਵਿੱਚ ਚਲ ਗਿਆ ਤੇਲ। ਤੇ ਹੁਣ ਤੁਹਾਨੂੰ ਲਾਹ ਕੇ ਦਿਖਾਉਂਦੇ ਤੇ ਸਿਉਂਕ ਆ ਜਿਹੜੀ ਬਿਲਕੁਲ ਇਹਦੇ ਨਾਲ ਹੋਣੀ, ਆਪਾਂ ਇੱਕ ਬੁਰਸ਼ ਨਾਲ ਲਾਹ ਲੈਣੀ ਹੈ। ਦੇਖੋ ਹੁਣ ਆਪਾਂ ਨੂੰ ਡਰ ਨਹੀਂ ਹੈਗਾ, ਜਿਹੜੀ ਮਿੱਟੀ ਥੱਲੇ ਡਿੱਗਦੀ ਹੈ ਨਾ, ਆਪਾਂ ਨੂੰ ਡਰ ਨਹੀਂ ਹੈਗਾ ਵੀ ਇਹ 'ਚ ਸਿਉਂਕ ਹੋਊਗੀ। ਸਿਉਂਕ ਸਾਰੀ ਥੱਲੇ ਜਾ ਕੇ ਮਰ ਜਾਣੀ ਹੈ। ਦੇਖ ਸਕਦੇ ਹੋ ਤੁਸੀਂ ਥੱਲੇ ਦੇਖੋ, ਥੱਲੇ ਸਿਉਂਕ ਜਿਉਂਦੀ ਨਿਕਲਣੀ ਨਹੀਂ। ਦੇਖੋ ਜਿਹੜੀ ਸਿਉਂਕ ਆ ਸਾਰੀ ਮਰ ਚੁੱਕੀ ਹੈ। ਇਸ ਤਰ੍ਹਾਂ ਤੁਸੀਂ ਡੀਜ਼ਲ ਲਗਾਓ ਤੇ ਜਿਹੜੀ ਆਪਣੀ ਸਿਉਂਕ ਆ ਬਿਲਕੁਲ ਨਹੀਂ ਲੱਗੂਗੀ, ਜਿਹੜੀ ਲੱਗੀ ਆ ਸਿਉਂਕ ਸਾਰੀ ਲਹਿ ਜੂਗੀ। ਤੇ ਮੁੜ ਕੇ ਇਹਨੂੰ ਕਿਸੇ ਕੱਪੜੇ ਨਾਲ ਸਾਫ਼ ਕਰ ਦਿਓ, ਕਿਉਂਕਿ ਇੱਥੇ ਸਿਉਂਕ ਦੁਬਾਰਾ ਨਾ ਲੱਗੂ ਉਸ ਥਾਂ ਤੇ। ਇਸੇ ਤਰ੍ਹਾਂ ਹੀ ਤੁਸੀਂ ਹੁਣ ਜਿਵੇਂ ਹੈਗੇ ਆਪਣੀਆਂ ਸਾਉਣ ਚੱਲਦਾ ਏ, ਮੌਸਮ ਹੁੰਦਾ ਸਿੱਲਾ ਜਿਹਾ, ਤੁਸੀਂ ਗੇਟ, ਗਰਿੱਲਾਂ, ਬਾਰੀਆਂ ਨੂੰ ਸਾਰਿਆਂ ਤੁਸੀਂ ਡੀਜ਼ਲ ਲਗਾ ਦਿਓ। ਦੇਖੋ ਸਿਉਂਕ ਬਿਲਕੁਲ ਨਹੀਂ ਹੈਗੀ, ਜਿਹੜੀ ਸਿਉਂਕ ਸੀਗੀ ਸਾਰੀ ਮਰ ਚੁੱਕੀ ਹੈ। ਜੇ ਤੁਹਾਨੂੰ ਮੇਰੀ ਟ੍ਰਿਕ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.